ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਚਿੰਤਾ ਚਿੱਤ ਉਦਾਸ, ਥੋੜੇ ਥੋੜੇ ਸਭ ਦੁਖੀ, ਇੱਕ ਸੁਖੀ ਹਰੀ ਕੇ ਦਾਸ।
ਹੂੰ
ਹੁਣ ਹਰੀ ਕੇ ਦਾਸ ਕਿਹੜੇ ਖਾੜੇ ਲਾਉਂਦੇ ਜਾਂ ਹਰੀ ਕੇ ਦਾਸ ਦੇ ਕਿਹੜੇ ਚੈਨਲ ਚੱਲਦੇ ਆ? ਹਰੀ ਕੇ ਦਾਸ ਤਾਂ ਬੈਠੇ ਆ, ਹੋ ਸਕਦਾ ਇੱਥੇ ਆ, ਪਰ ਆਸ ਵਜਦੇ ਐ ਚ ਹੀ ਬੈਠੇ ਹੋਣ ਛੱਪਰੀ ਪਾ ਕੇ, ਕੋਈ ਲੈਣਾ ਦੇਣਾ ਨਹੀਂ।
ਬਿਲਕੁਲ।
ਕੋਈ ਆ ਕੇ ਟਰੈਵਲ ਕਰਨਾ ਨਾ ਜਿਹੜਾ ਯਾਰ, ਦੇਖ ਮੇਰਾ ਅਹਿਸਾਸ ਹੈ ਇਹ, ਮੈਂ ਕਿਸੇ ਤੇ ਨਹੀਂ ਥੋਪਦਾ, ਹੋ ਸਕਦਾ ਕਿਸੇ ਨੂੰ ਮਾਇਆ 'ਚ ਬਹੁਤ ਨਜ਼ਾਰਾ ਆ ਰਿਹਾ, ਉਹ ਲੈ ਰਿਹਾ।
ਹੂੰ। ਹਾਂ, ਬਿਲਕੁਲ। ਹੂੰ ਹੂੰ
ਮੇਰਾ ਅਹਿਸਾਸ ਹੈ ਕਿ ਜਿਸ ਦਿਨ ਮੇਰੇ ਪਿਓ ਸਿਰ ਕਰਜ਼ਾ ਸੀ, ਮੈਨੂੰ ਲੱਗਦਾ ਸੀ ਕਿ ਯਾਰ, ਜਾਂ ਘਰੇ ਕੋਈ ਬੂਹੇ ਟਾਕੀਆਂ ਲੱਗੀਆਂ ਸੀ, ਮੈਨੂੰ ਲੱਗਦਾ ਸੀ ਕਿ ਆਹ ਜਦੋਂ ਹੋ ਗਿਆ ਤੇ ਯਾਰ ਨਜ਼ਾਰਾ ਆ ਜਾਊ, ਪਰ ਨਹੀਂ ਆਇਆ। ਉਹ ਤੋਂ ਬਾਅਦ ਚੀਜ਼ਾਂ ਦਸ ਸਾਲ ਹੋ ਗਏ ਹੁਣ, ਸੋਲਾਂ ਸਤਾਰਾਂ ਸੌ ਖਾੜਾ ਲਾਤਾ ਮੈਂ ਆਲ ਓਵਰ ਦਾ ਵਰਲਡ।
ਹੂੰ।
ਪੈਸਾ ਬਹੁਤ ਆ ਗਿਆ, ਗਿਆ ਵੀ ਬਥੇਰਾ, ਆਇਆ ਵੀ ਬਥੇਰਾ, ਹੁਣ ਵੀ ਆਈ ਜਾਂਦਾ। ਪਰ ਜੇ ਤੂੰ ਆਖੇ ਕਿ ਮੈਂ ਕਦੇ ਬੈਠ ਕੇ ਇਕੱਲੇ ਨੇ ਬਹਿ ਕੇ ਉਹ ਯੈਸ ਕੀਤਾ ਹੋਵੇ, ਇੰਨਾ ਪੈਸਾ ਆ ਗਿਆ, ਯੈਸ ਵੀ ਚੈਨ ਹੀ ਆ ਗਿਆ, ਇਦਾਂ ਤਾਂ ਕੁਝ ਵੀ ਨਹੀਂ ਹੋਇਆ।
ਕਿਤਨੇ ਤੱਕ?
ਨਹੀਂ ਨਹੀਂ, ਔਰ ਕਰੂਗਾ ਵੀ ਨਹੀਂ।
ਹੂੰ।
ਔਰ ਮੈਂ ਸ਼ਰਤ ਲਾ ਕੇ ਕਹਿੰਦਾ ਵੀ ਇਹ ਕਿਸੇ ਨੂੰ ਵੀ ਨਹੀਂ ਕਰੂਗਾ। ਠੀਕ ਆ, ਅੱਜ ਕੋਈ ਮਾਇਆ ਦੇ ਰੰਗ 'ਚ ਸਟੇਟਮੈਂਟਾਂ ਦਿੰਦਾ ਫਿਰਦਾ ਨਾ ਵੀ ਵੀ ਨਜ਼ਾਰਾ ਆ ਗਿਆ, ਉਹ ਲੋਕੋ ਪੈਸਾ ਆ ਗਿਆ, ਏਰੀਆ 'ਚ ਬੱਲੇ ਬੱਲੇ, ਬਠਿੰਡੇ 'ਚ ਬੱਲੇ ਬੱਲੇ ਹੋ ਗਈ।
ਹਾਂ। ਹੂੰ
ਨਹੀਂ ਨਹੀਂ, ਉਹ ਚਾਰ ਦਿਨ ਦੀ ਚਾਂਦਨੀ ਹੈ।
ਹੂੰ
ਅਖੀਰ ਤੇ ਆ ਕੇ ਉਹ ਸਵਾਲ ਖੜਨਾ ਹੈ ਸਾਹਮਣੇ
ਹੂੰ
ਆਪਣੇ ਤਿੰਨਾਂ ਦੇ ਕਿ ਯਾਰ ਫਿਰ ਅੱਗੇ ਕੀ ਹੈ।
ਹੂੰ
ਮੇਰੇ ਵੀ ਹੁਣ ਉਹੀ ਸਵਾਲ ਆਸੇ-ਪਾਸੇ ਫਿਰਦਾ ਵੀ ਯਾਰ ਜਦੋਂ ਆਹ ਸ਼ੋਹਰਤਾਂ ਮਿਲਣ ਤੋਂ ਬਾਅਦ ਇੰਨਾ ਪੈਸਾ ਟਕਾ, ਲੋਕ ਵੀ ਸੁੱਖ ਨਾਲ ਪਿਆਰ ਕਰਦੇ ਆ ਹਨਾ ਸਾਰੇ, ਚਲੋ ਖਾਸ ਤੌਰ ਤੇ ਬਜ਼ੁਰਗਾਂ ਵਾਲੀ ਪੀੜ੍ਹੀ ਜਿਹੜੀ, ਉਹ ਮੈਨੂੰ ਬਹੁਤ ਪਿਆਰ ਕਰਦੀ ਹੈ ਸੱਚੀ।
ਬਿਲਕੁਲ।
ਇਹ ਹੁਣ ਮਹਾਰਾਜ ਦਾ ਹਿਸਾਬ ਕਿਤਾਬ ਹੈ, ਬਹੁਤ ਪਿਆਰ ਕਰਦੀ ਹੈ।
ਹੂੰ
ਉਸ ਤੋਂ ਬਾਅਦ ਵੀ ਕਿਤੇ ਖੜੀ ਹੁੰਦੀ ਹੈ ਗੱਲ ਵੀ ਯਾਰ ਫਿਰ ਅੱਗੇ ਯਾਰ ਕਿੱਥੇ, ਜਿੱਥੇ ਜਿਹੜਾ ਜਿਹੜਾ ਸਕੂਨ ਹੈ, ਜਿਹੜਾ ਸਸਟੇਨ ਹੈ, ਜਿਹੜਾ ਖੜ ਗਿਆ, ਜਿਹੜਾ ਜਾਂਦਾ ਹੀ ਨਹੀਂ ਕਿਤੇ ਹਨਾ।
ਹੂੰ ਹੂੰ
ਫੇਰ ਸਮਝ ਆਈ ਕਿ ਆਨੰਦ ਹੁੰਦਾ ਉਹ ਜਿਹੜਾ ਇੱਕ ਵਾਰੀ ਆਉਂਦਾ। ਆਹ ਜਿਹੜਾ ਆਪਾਂ ਲੈਂਦੇ ਫਿਰਦੇ ਤਾਂ ਚਸਕੇ ਜਿਹੇ ਆ, ਇਹ ਤਾਂ ਇਹ ਤਾਂ ਚਸਕੇ ਜਿਹੇ ਲੈਂਦੇ ਫਿਰਦੇ ਆ ਆਪਾਂ, ਉਹੀ ਸਵਾਦ ਜਿਹਾ ਲੈ ਲਿਆ ਤੇ ਆ ਕਈ ਵਾਰੀ ਹੁਣ ਸਟੇਜ ਤੋਂ ਉਤਰਦੇ ਕਹਿੰਦੇ ਵੀ ਬਾਈ ਆਨੰਦ ਆ ਗਿਆ, ਉਹ ਮੈਂ ਨਹੀਂ ਓਏ ਆਨੰਦ ਨਹੀਂ ਹੈਗਾ।
ਹੂੰ
ਮੈਂ ਜੇ ਤੈਨੂੰ ਕੱਲ ਨੂੰ ਫੇਰ ਮਿਲ ਲੈਣਾ, ਤੇਰਾ ਜਲੂਸ ਨਿਕਲਿਆ ਪਿਆ ਹੋਊ, ਤੂੰ ਫੇਰ ਪਰੇਸ਼ਾਨ ਹੋਏਗਾ। ਤਾਂ ਹੁਣ ਕੁਛ ਕੁ ਟਾਈਮ ਦਾ ਚੰਗਾ ਸੰਗੀਤ ਸੀ, ਚੰਗੇ ਲਫ਼ਜ਼ ਸੀ, ਆਪਾਂ ਡਿਸਕਸ ਕਰ ਲਏ, ਤਾਂ ਕਰਕੇ ਮਨ ਜਾ ਇੱਕ ਵਾਰੀ ਟਿਕਿਆ ਜਾ ਪਿਆ ਕਿ ਤੂੰ ਫੇਰ ਹਿੱਲੇਗਾ, ਦੇਖੀ ਤੂੰ ਇੱਥੋਂ ਨਿਕਲ ਸਹੀ ਖਾਣੇ ਚੋਂ, ਤੂੰ ਫੇਰ ਹਿੱਲੇਗਾ।
ਹੂੰ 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 ਹੂੰ
ਤਾਂ ਅਖੀਰ ਤੇ ਆ ਕੇ ਉਹੀ ਸਵਾਲ ਹੈ ਕਿ ਉਹ ਮਹਾਰਾਜ ਜਦੋਂ ਆਪਦੇ ਵਾਲੇ ਪਾਸੇ ਨੂੰ ਲਾ ਲੈਂਦਾ, ਫਿਰ ਜ਼ਿਆਦਾ ਵਕਤ ਉੱਧਰ ਹੋ ਜਾਂਦਾ ਹੈ, ਲੋੜਾਂ ਸੀਮਤ ਹੋ ਜਾਂਦੀਆਂ, ਤੇ ਫੇਰ ਲੱਗਦਾ ਹੁੰਦਾ ਕਿ ਨਹੀਂ, ਆਹ ਆਹ ਜ਼ਿੰਦਗੀ ਦਾ ਅਸਲ ਪੜਾਅ ਹੈ।
ਹੂੰ। ਆਪਦੇ ਆਪ ਨੂੰ ਸਮਾਂ ਦੇ ਪਾਉਣੇ ਹੁਣ?
ਹਾਂ
ਕਿੰਨਾ ਕੁ ਦਿੰਦੇ ਹੋ?
ਦੇ ਕੋਸ਼ਿਸ਼ ਤਾਂ ਕਰੀਦੀ ਹੈ ਵੀ ਆਪਦੇ ਆਪ ਨਾਲ ਹੀ, ਹੁਣ ਵੀ ਮੈਂ ਆਪਦੇ ਆਪ ਨਾਲ ਹੀ ਹੈ, ਕਿਉਂਕਿ ਤੁਹਾਡੇ ਸਵਾਲ ਮੈਨੂੰ ਤੰਗ ਨਹੀਂ ਕਰ ਰਹੇ।
ਹੂੰ ਹੂੰ
ਹੂੰ
ਬੰਦਾ ਪਤਾ ਕਦੋਂ ਟੁੱਟਦਾ? ਜਦੋਂ ਉਹਦੇ ਸੁਭਾਅ ਤੋਂ ਵੱਖਰੀ ਗੱਲ ਕੋਈ ਤੋਰਦਾ
ਦੂਰ ਦਾ।
ਹੂੰ ਬਿਲਕੁਲ।
ਹਨਾ, ਫਿਰ ਬੰਦਾ ਪਰੇਸ਼ਾਨ ਹੋ ਜਾਂਦਾ।
ਹੂੰ।
ਹੂੰ
ਠੀਕ ਆ, ਅੱਜ ਆਪਾਂ ਐਕਟਰ ਹਾਂ, ਸਾਰੇ ਐਕਟ ਕਰਦੇ ਹਾਂ,
ਬਿਲਕੁਲ
ਹੂੰ
ਪਲੇ ਕਰਦੇ ਹਾਂ, ਆਪਾਂ ਆਪਣੀ ਲਾਈਫ ਨੂੰ ਹੈਂਡਲ ਕਰ ਲੈਂਦੇ ਹਾਂ।
ਬਿਲਕੁਲ
ਆਪਾਂ ਕਈ ਵਾਰੀ ਫੇਸ ਤੇ ਵੀ ਉਹ ਉਹ ਐਕਸਪ੍ਰੈਸ਼ਨ ਨਹੀਂ ਆਉਣ ਦਿੰਦੇ
ਬਿਲਕੁਲ
ਨਹੀਂ ਆਉਣ ਦਿੰਦੇ।
ਹਨਾ।
ਬਿਲਕੁਲ।
ਅੱਜ ਕੱਲ੍ਹ ਚੀਜ਼ਾਂ ਸਿੱਖ ਲਈਆਂ ਆਪਾਂ ਯਾਰ ਹਨਾ।
ਸਹੀ ਹੈ।
ਪਰ ਮੈਨੂੰ ਲੱਗਦਾ ਜਦੋਂ ਤੁਸੀਂ ਬੰਦੇ ਨੂੰ ਕੁਦਰਤੀ ਤਰੀਕੇ ਨਾਲ ਬਿਠਾ ਕੇ ਉਹਦੇ ਨਾਲ ਬਿਹੇਵ ਕਰਦੇ ਹੋ ਨਾ, ਸਵਾਲ ਜਵਾਬ ਕਰਦੇ ਹੋ, ਤਾਂ ਫਿਰ ਆਪਣੇ ਆਪ ਨਾਲ ਹੀ ਹੁੰਦੇ ਆਪਾਂ।
ਹੂੰ
ਹੁਣ ਆਪਾਂ ਆਪਣੇ ਆਪ ਨਾਲ ਹੀ।
ਹੂੰ।